ਆਊਂਗਾ ਕਿ ਅਸੀਂ ਜਿਹੜਾ ਸਾਡੀਆਂ ਰਵਾਇਤਾਂ, ਸਾਡੀ ਹਿਸਟਰੀ ਹੈ, ਉਹ ਹਿਸਟਰੀ ਦੀਆਂ ਚੰਗੀਆਂ ਚੰਗੀਆਂ ਗੱਲਾਂ ਸਿੱਖਣ ਦੀ ਬਜਾਏ ਅਸੀਂ ਉਲਟ ਵਾਲੇ ਪਾਸੇ ਨੂੰ ਜਾ ਰਹੇ ਹਾਂ। ਜੀ ਚੰਨੀ ਸਾਹਿਬ।
ਢਿੱਲੋਂ ਸਾਹਿਬ, 3.5 ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਦੋਸ਼ ਤਹਿਤ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ 2 ਪ੍ਰੋਫੈਸਰ ਹਿਮਾਚਲ ਪ੍ਰਦੇਸ਼ ਦੇ ਵਿੱਚ ਗ੍ਰਿਫਤਾਰ ਹੋਏ।
ਇਹ ਜਿਹੜੀ ਹੈ ਨਾ ਜੀ, ਨੈਸ਼ਨਲ ਲੈਵਲ ਦੇ ਉੱਤੇ ਇੱਕ ਫਾਰਮੇਸੀ ਕਮੇਟੀ ਬਣਦੀ ਹੈ, ਇੱਕ ਆਰਗੇਨਾਈਜੇਸ਼ਨ ਹੈਗੀ ਹੈ ਜਿਹੜੀ ਹਰ ਸਾਲ ਜਿਹੜੇ ਮੈਡੀਕਲ ਕਾਲਜ ਹੁੰਦੇ ਆ, ਫਾਰਮੇਸੀ ਕਾਲਜ ਹੁੰਦੇ ਆ, ਕਿ ਉਹ ਕਾਲਜ ਜਿਹੜੇ ਹੈਗੇ ਸਟੈਂਡਰਡ ਦੇ ਮੁਤਾਬਕ ਠੀਕ ਹੈ ਕਿ ਨਹੀਂ ਠੀਕ, ਉਹਨਾਂ ਦੀ ਇਨਸਪੈਕਸ਼ਨ ਕਰਦੇ ਹੈ, ਉਹਨਾਂ ਦਾ ਮੁਲਾਂਕਣ ਕਰਦੇ ਆ ਕਿ ਜਿਹੜੀਆਂ ਸ਼ਰਤਾਂ ਕੀ ਉਹ ਸ਼ਰਤਾਂ ਦੇ ਮੁਤਾਬਕ ਹੈ ਕਿ ਨਹੀਂ ਹੈ। ਔਰ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਪ੍ਰਾਈਵੇਟ ਮੈਡੀਕਲ ਕਾਲਜ, ਪ੍ਰਾਈਵੇਟ ਜਿਹੜੇ ਹੈਗੇ ਫਾਰਮੇਸੀ ਕਾਲਜ, ਉਹਨਾਂ ਦੀ ਹਾਲਤ ਕੀ ਹੈ। ਉੱਥੇ ਉਹਨਾਂ ਦੇ ਜਿਹੜੇ ਪ੍ਰਬੰਧ ਉਹਨਾਂ ਦੇ ਕੋਲੇ ਬਹੁਤ ਨਿਕੰਮੇ ਹੁੰਦੇ ਆ ਤੇ ਜਦੋਂ ਇਸ ਟੀਮ ਨੇ ਆਉਣਾ ਹੁੰਦਾ ਹੈ, ਮੈਡੀਕਲ ਕਾਉਂਸਲ ਦੀਆਂ ਟੀਮਾਂ ਨੇ ਆਉਣਾ, ਉੱਪਰਲੀਆਂ ਹੋਰ ਟੀਮਾਂ ਨੇ ਆਉਣਾ, ਉਸ ਵੇਲੇ ਉਹ ਕੀ ਕਰਦੇ ਆ ਕਿ ਜਾਅਲੀ ਮਰੀਜ਼ ਵੀ ਭਰਤੀ ਕਰ ਲੈਂਦੇ ਆ, ਉਹਨਾਂ ਨੂੰ ਰੱਖ ਲੈਂਦੇ ਆ, ਆਰਜ਼ੀ ਤੌਰ ਤੇ ਟੀਚਰ ਵੀ ਰੱਖ ਲੈਂਦੇ ਆ, ਇਨਫਰਾਸਟ੍ਰਕਚਰ ਦਿਖਾ ਦਿੰਦੇ ਆ ਸਾਰਾ ਕੁਝ। ਜਿਹੜੇ ਚੈੱਕ ਕਰਨ ਵਾਸਤੇ ਆਉਂਦੇ ਆ, ਪਤਾ ਉਹਨਾਂ ਨੂੰ ਵੀ ਹੁੰਦਾ ਕਿ ਇੱਥੇ ਕੀ ਹੈ। ਲੇਕਿਨ ਜਦੋਂ ਉਹਨਾਂ ਦੀ ਜੇਬ ਗਰਮ ਕਰਦੇ ਆ ਤੇ ਚੁੱਪ ਕਰਕੇ ਆਪਦੀ ਡਿਊਟੀ ਨਿਭਾਉਣ ਦੀ ਬਜਾਏ ਆਪਦੀਆਂ ਜੇਬਾਂ ਗਰਮ ਕਰਕੇ ਚਲੇ ਜਾਂਦੇ ਆ। ਇਹੀ ਸਥਿਤੀ ਜਿਹੜੀ ਹੁਣ ਇਹ ਹੈ, ਮੈਡੀਕਲ ਯੂਨੀਵਰਸਿਟੀ ਹੈ ਜਿਹੜੀ ਸਾਡੀ ਫਰੀਦਕੋਟ ਵਾਲੀ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ, ਆਪਣੇ ਆਪ ਦੇ ਵਿੱਚ ਬੜੀ ਵੱਡੀ ਯੂਨੀਵਰਸਿਟੀ ਹੈ, ਬੜਾ ਵੱਡਾ ਨਾਂ ਬਾਬੇ ਫਰੀਦ ਦੇ ਨਾਂ ਤੇ ਹੈ। ਪਰ ਨਾਲ ਅਸੀਂ ਜਦੋਂ ਇਹ ਦੇਖਦੇ ਹਾਂ ਕਿ ਜਿਹੜੀ ਇਹ ਯੂਨੀਵਰਸਿਟੀ ਹੈ, ਇਸ ਯੂਨੀਵਰਸਿਟੀ ਦੇ ਕੁਝ ਟੀਚਰ ਹੈ ਜਿਹੜੇ ਇਹ ਯੂਨੀਵਰਸਿਟੀ ਦੇ ਨਾਲ ਇਹਨਾਂ ਨਾਲ ਰਿਲੇਟਡ ਟੀਚਰ ਹੈ, ਉਹਨਾਂ ਟੀਚਰਾਂ ਨੂੰ, ਪ੍ਰੋਫੈਸਰਾਂ ਨੂੰ ਭੇਜ ਦਿੰਦੇ ਵੀ ਜਾਓ ਜੀ ਤੁਸੀਂ ਪੜਤਾਲ ਕਰੋ। ਸੋ ਹੁਣ ਇਹ ਸਾਡੇ ਸਾਹਮਣੇ ਦੋ ਜਿਹੜੇ ਹੈਗੇ ਆ ਜੀ ਉਹ ਟੀਚਰ ਹੈ, ਇੱਕ ਦਾ ਨਾਂ ਹੈਗਾ ਰਕੇਸ਼ ਚਾਵਲਾ, ਉਹ ਤਾਂ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਹੀ ਪੜ੍ਹਾਉਂਦਾ ਹੈ। ਦੂਜੇ ਦਾ ਨਾਂ ਹੈਗਾ ਪੁਨੀਤ ਕੁਮਾਰ। ਇਹ ਪੁਨੀਤ ਕੁਮਾਰ ਜਿਹੜਾ ਹੈਗਾ ਸੈਂਟਰਲ ਯੂਨੀਵਰਸਿਟੀ ਪੰਜਾਬ, ਜਿਹੜੀ ਮੇਰੇ ਪਿੰਡ ਘੁੱਦਾ 'ਚ ਹੀ ਬਣੀ ਹੋਈ ਹੈ, ਉਹਦੇ ਦੋਨੋਂ ਇਹ ਟੀਚਰ ਸੀ। ਇਹਨਾਂ ਨੂੰ ਭੇਜਤਾ ਹਿਮਾਚਲ ਪ੍ਰਦੇਸ਼ ਦੇ ਵਿੱਚ ਕਿ ਜੀ ਤੁਸੀਂ ਉੱਥੇ ਜਾ ਕੇ ਜਿਹੜੀ ਹੈਗੀ ਹੈ ਫਾਰਮੇਸੀ ਕਾਲਜ ਵਗੈਰਾ ਜਿਹੜੇ ਹੈਗੇ ਉਹਨਾਂ ਦੀ ਇਨਸਪੈਕਸ਼ਨ ਕਰੋ। ਤੇ ਇਹ ਇਨਸਪੈਕਸ਼ਨ ਕਰਨ ਜਾਂਦੇ ਆ ਜੀ, ਉੱਥੇ ਇਨਸਪੈਕਸ਼ਨ ਕਰਦੇ ਆ ਤੇ ਇਹਨਾਂ ਨੇ ਜੀ ਪਾਲਮਪੁਰ ਦੇ ਵਿੱਚ ਇੱਕ ਜਿਹੜੀ ਹੈਗੀ ਹੈ ਫਾਰਮੇਸੀ ਦੀ ਯੂਨਿਟ ਯੂਨੀਵਰਸਿਟੀ ਹੈ, ਉਹਦਾ ਇਹਨਾਂ ਨੇ ਨਿਰੀਖਣ ਕੀਤਾ ਤੇ ਨਿਰੀਖਣ ਕਰਕੇ ਜਦੋਂ ਇਹ ਵਾਪਸ ਆ ਰਹੇ ਸੀ ਆਪਣੀ ਕਰੇਟਾ ਕਾਰ ਦੇ ਵਿੱਚ, ਨਾਲ ਡਰਾਈਵਰ ਸੀ, ਦੋਨੋਂ ਟੀਚਰ ਸੀ, ਤੇ ਇਹਨਾਂ ਦਾ ਧਰਮਸ਼ਾਲਾ ਦੇ ਕੋਲੇ ਆ ਕੇ ਜਿਹੜੀ ਉੱਥੋਂ ਦੀ ਵਿਜੀਲੈਂਸ ਹੈ ਹਿਮਾਚਲ ਦੀ, ਉਹਨਾਂ ਨੇ ਗੱਡੀ ਨੂੰ ਰੋਕਿਆ ਤੇ ਗੱਡੀ ਨੂੰ ਰੋਕ ਕੇ ਜਦੋਂ ਤਲਾਸ਼ੀ ਲਈ ਤੇ ਕੰਬਲਾਂ ਦੇ ਵਿੱਚ ਲਪੇਟੇ ਹੋਏ 3.5 ਲੱਖ ਰੁਪਏ ਇਹਨਾਂ ਤੋਂ ਬਰਾਮਦ ਹੋਏ ਹੈ। ਉਹਦੀ ਪੁੱਛ ਪੜਤਾਲ ਕੀਤੀ ਤੇ ਫਿਰ ਇਹ ਪਤਾ ਲੱਗਿਆ ਕਿ ਜਿਹੜੀ ਯੂਨੀਵਰਸਿਟੀ ਦੀ ਇਹਨਾਂ ਨੇ ਇਨਸਪੈਕਸ਼ਨ ਕੀਤੀ ਹੈ, ਮੁਲਾਂਕਣ ਕੀਤਾ ਹੈ, ਅਸਲ 'ਚ ਉਹਨਾਂ ਤੋਂ ਰਿਸ਼ਵਤ ਲਈ ਸੀ। ਜੇ ਉਹਨਾਂ ਨੇ ਰਿਸ਼ਵਤ ਦਿੱਤੀ ਹੈ, ਚੰਨੀ ਸਾਹਿਬ ਕਾਹਦੀ ਖਾਤਰ ਦਿੱਤੀ ਹੈ ਰਿਸ਼ਵਤ? ਕਿ ਜਿਹੜੀਆਂ ਸਾਡੀਆਂ ਕਮੀਆਂ ਇਹਨਾਂ ਦੇ ਉੱਤੇ ਪਾ ਲਿਓ, ਮਿੱਟੀ ਪਾ ਲਿਓ, ਇਹ ਕਹਿੰਦੇ ਕਿ ਸਭ ਕੁਝ ਠੀਕ ਹੈ। ਔਰ ਫਿਰ ਅਸੀਂ ਕਹਿੰਦੇ ਨੇ ਕਿ ਸਾਡੇ ਹਸਪਤਾਲਾਂ 'ਚ ਇਲਾਜ ਨਹੀਂ ਹੁੰਦਾ। ਇਲਾਜ ਕਿੱਥੋਂ ਹੋਊਗਾ?
ਉਹਨਾਂ ਦਾ ਜਦੋਂ ਸਟੈਂਡਰਡ ਹੀ ਹੈ ਨਹੀਂ, ਜਦੋਂ ਉੱਥੋਂ ਦੀ ਜਿਹੜੀ ਐਜੂਕੇਸ਼ਨ ਵੀ ਹੈ ਨਹੀਂ ਜੀ, ਉੱਥੇ ਦਾ ਸਟੈਂਡਰਡ ਹੈ ਨਹੀਂ, ਔਰ ਜਿਹੜੇ ਇਨਸਪੈਕਸ਼ਨ ਵਾਸਤੇ ਜਾਂਦੇ ਆ ਇੰਸਪੈਕਟਰ ਬਣ ਕੇ ਪ੍ਰੋਫੈਸਰ, ਉਹ ਆਪਣੀ ਜ਼ਮੀਰ ਨੂੰ ਵੇਚਦੇ ਆ। ਅੰਦਾਜ਼ਾ ਲਾਓ ਤੁਸੀਂ ਇਹਨਾਂ ਦੀ ਜਿਹੜੀ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਕਿੰਨੀ ਕਿੰਨੀ ਤਨਖਾਹ ਹੋਊ, ਕਿਉਂਕਿ ਸੈਂਟਰਲ ਯੂਨੀਵਰਸਿਟੀ ਦੇ ਵਿੱਚ ਮੈਂ ਦੋ ਚਾਰ ਵਾਰ ਗਿਆ ਆਪਦਾ ਪਿੰਡ ਹੋਣ ਕਰਕੇ, ਉੱਥੇ ਪ੍ਰੋਫੈਸਰਾਂ ਨਾਲ ਗੱਲ ਕਰਦੇ 2.5-2.5, 3-3 ਲੱਖ ਰੁਪਇਆ ਮਹੀਨੇ ਦੀ ਤਨਖਾਹ ਹੈ। ਜਿਹਦੀ 2.5-3 ਲੱਖ ਰੁਪਇਆ ਮਹੀਨੇ ਦੀ ਤਨਖਾਹ ਹੈ ਤੇ ਦੋ ਜਣੇ ਮਿਲ ਕੇ 3.5 ਲੱਖ ਰੁਪਇਆ ਰਿਸ਼ਵਤ ਲੈਂਦੇ ਆ, ਧਿੜਕਾ ਇਹੋ ਜਿਹੇ ਲੋਕਾਂ ਦਾ।
ਬਿਲਕੁਲ ਜੀ।
ਉਹ ਕਿਹਦੇ ਨਾਲ ਖਿਲਵਾੜ ਕਰਦੇ ਆ? ਉਹ ਸਾਡੀ ਸਮਾਜ ਨਾਲ ਕਰਦੇ ਆ, ਸਾਡੇ ਬੱਚਿਆਂ ਨਾਲ ਖਿਲਵਾੜ ਕਰਦੇ ਆ। ਜਿਹੜੇ ਜਿਹੜੇ ਇਸ ਸਹੂਲਤਾਂ ਹੀ ਨੇ ਕਾਲਜ ਦੇ ਵਿੱਚੋਂ ਜਾਂ ਯੂਨੀਵਰਸਿਟੀ ਦੇ ਵਿੱਚੋਂ ਜਿਹੜੇ ਬੱਚੇ ਬਣਨਗੇ, ਡਾਕਟਰ ਬਣਨਗੇ, ਫਾਰਮਾਸਿਸਟ ਬਣਨਗੇ, ਉਹ ਕੀ ਰੰਗ ਲਾ ਦੇਣਗੇ? ਕਿਉਂਕਿ ਉਹਨਾਂ ਤੋਂ ਵੀ ਪੈਸੇ ਦਿੱਤੇ ਨੇ ਉਹਨਾਂ ਨੇ, ਪੈਸੇ ਦੇ ਕੇ ਉਹਨਾਂ ਨੇ ਮਤਲਬ ਦਾਖਲੇ ਲੈ ਲਏ ਤੇ ਸਰਟੀਫਿਕੇਟ ਖਰੀਦ ਲੈਣਗੇ। ਜਿਵੇਂ ਜਿਵੇਂ ਉੱਥੇ ਦੇ ਮਤਲਬ ਸਿਸਟਮ ਖਰੀਦਿਆ ਗਿਆ, ਪ੍ਰੋਫੈਸਰ ਵਿਕ ਰਹੇ ਆ, ਇਹ ਨਤੀਜਾ ਹੋਇਆ ਜੀ। ਔਰ ਇਹ ਚੰਗੀ ਗੱਲ ਹੈ, ਵਧੀਆ ਗੱਲ ਹੈ ਕਿ ਉਹ ਫੜੇ ਗਏ, ਸ਼ਾਇਦ ਕਿਸੇ ਨੂੰ ਹੋਰ ਨੂੰ ਕੰਨ ਹੋਣ।